ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਵੱਲੋਂ ਅਮਨ ਅਰੋੜਾ ਨੂੰ ਪੰਜਾਬ ਆਮ ਆਦਮੀ ਪਾਰਟੀ ਦਾ ਪ੍ਰਧਾਨ ਤੇ ਸ਼ੈਰੀ ਕਲਸੀ ਨੂੰ ਵਰਕਿੰਗ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ ਬਣਾਇਆ ਗਿਆ ਸੀਗਾ ਤੇ ਉਹਨਾਂ ਦੇ ਸਵਾਗਤ ਦੇ ਲਈ ਲੁਧਿਆਣਾ ਉੱਤਰੀ ਦੇ ਵਿਧਾਇਕ ਤੇ ਉਹਨਾਂ ਦੇ ਵਲੰਟੀਅਰਸ ਜੋ ਹੈ ਵੇਟ ਕਰ ਰਹੇ ਹੈਗੇ ਆ ਜੀ ਜਲੰਧਰ ਬਾਈਪਾਸ ਤੇ। ਤੁਹਾਨੂੰ ਦੱਸ ਦਈਏ, ਉਹਨਾਂ ਦਾ ਕਾਫਲਾ ਜਿਹੜਾ ਹੈ ਪਟਿਆਲਾ ਤੋਂ ਚੱਲੇਗਾ ਜੀ ਤੇ ਅੰਮ੍ਰਿਤਸਰ ਜਾਏਗਾ ਤੇ ਉਹ ਲੁਧਿਆਣਾ ਸਪੈਸ਼ਲੀ ਆ ਰਹੇ ਹੈਗੇ ਆ ਜੀ ਤੇ ਮਦਨ ਲਾਲ ਬੱਗਾ ਉਹਨਾਂ ਦੀ ਵੇਟ ਕਰ ਰਹੇ ਹੈਗੇ ਆ ਤੇ ਹਰ ਤਰ੍ਹਾਂ ਦੀ ਮੀਡੀਆ ਵੀ ਆਈ ਹੋਈ ਹੈ ਕਵਰ ਕਰਨ ਵਾਸਤੇ। ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਲੁਧਿਆਣਾ ਵਿੱਚ ਆ ਰਹੇ ਹੈਗੇ ਅਮਨ ਅਰੋੜਾ ਤੇ ਸ਼ੈਰੀ ਕਲਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਜਿਹੜਾ ਹੈਗਾ ਰਸ਼ ਹੈਗਾ ਵਲੰਟੀਅਰਸ ਦਾ। ਵਲੰਟੀਅਰ ਬੜੇ ਹੁੰਮ ਹੁਮਾ ਕੇ ਪਹੁੰਚੇ ਹੋਏ ਹੈ ਜੀ, ਕਾਫੀ ਰਸ਼ ਹੈ। ਸਵੇਰੇ ਗਿਆਰਾਂ ਵਜੇ ਦਾ ਟਾਈਮ ਰੱਖਿਆ ਗਿਆ ਸੀਗਾ ਜੀ ਤੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਵੇਂ ਲੋਕੀ ਜੋ ਹੈ ਪੂਰੀ ਵੇਟ ਕਰਦੇ ਪਏ ਹੈ ਦੋਨਾਂ ਦੇ ਸਵਾਗਤ ਦੀ। ਲੁਧਿਆਣਾ ਉੱਤਰੀ ਦੇ ਵਿਧਾਇਕ ਮਦਨ ਲਾਲ ਬੱਗਾ ਵਧੀਆ ਕੰਮ ਕਰਦੇ ਹੈਗੇ ਹੈ ਜੀ। ਹੁਣ ਜਲੰਧਰ ਬਾਈਪਾਸ ਤੇ ਲੋਕੀ ਇਕੱਠੇ ਹੋਏ ਹੈਗੇ, ਹੁੰਮ ਹੁਮਾ ਕੇ ਰਸ਼ ਪਿਆ ਹੋਇਆ ਤੇ ਵਧੀਆ ਜਿਹੜਾ ਕੰਮ ਹੈ ਉਹ ਜਿਹੜਾ ਹੈ ਉਹਨਾਂ ਦੇ ਸਵਾਗਤ ਦੇ ਲਈ ਵੇਟ ਹੋ ਰਹੀ ਹੈਗੀ ਉਤਸੁਕਤਾ ਦੇ ਨਾਲ। ਤੇ ਦੇਖਦੇ ਹਾਂ ਕਿ ਹੁਣ ਅਮਨ ਅਰੋੜਾ ਜੀ ਜਿਹੜੇ ਕਿ ਪੰਜਾਬ ਦੇ ਪ੍ਰਧਾਨ ਬਣਾਏ ਗਏ ਹੈ ਆਮ ਆਦਮੀ ਪਾਰਟੀ ਦੇ ਤੇ ਸ਼ੈਰੀ ਕਲਸੀ ਜਿਹੜੇ ਕਿ ਵਰਕਿੰਗ ਪ੍ਰਧਾਨ ਬਣਾਏ ਗਏ ਹੈ ਆਮ ਆਦਮੀ ਪਾਰਟੀ ਪੰਜਾਬ ਦੇ, ਉਹ ਕਿੱਦਾਂ ਦਾ ਕੰਮ ਕਰਦੇ ਹੈ। ਉਹਨਾਂ ਦੇ ਸਵਾਗਤ ਵਾਸਤੇ ਜੋ ਹੈ ਕਾਫੀ ਭੀੜ ਇਕੱਠੀ ਹੋਈ ਹੈ ਤੇ ਮਦਨ ਲਾਲ ਬੱਗਾ ਵੀ ਜਿਹੜੇ ਵੇਟ ਕਰੇ ਹੈਗੇ, ਉਹਨਾਂ ਦੇ ਸੁ- ਸੁਪੁੱਤਰ ਵੀ ਉਹਨਾਂ ਨਾਲ ਹੈਗੇ ਤੇ ਬਾਕੀ ਮਾਈਕ ਦੇ ਉੱਤੇ ਘੋਸ਼ਣਾ ਵੀ ਕੀਤੀ ਜਾ ਰਹੀ ਹੈਗੀ ਹੈ ਤੇ ਬਿਲਕੁਲ ਵਧੀਆ ਸਮੂਥ ਤਰੀਕੇ ਦੇ ਨਾਲ ਕੰਮ ਜਿਹੜਾ ਹੈ ਹੁੰਦਾ ਪਿਆ ਹੈ। ਜਲੰਧਰ ਬਾਈਪਾਸ ਤੇ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਜੋਸ਼ ਹੈ। ਆਮ ਆਦਮੀ ਪਾਰਟੀ ਦੇ ਵਰਕਰਸ ਜਿਮਨੀ ਚੋਣਾਂ ਜਿੱਤਣ ਤੋਂ ਬਾਅਦ ਕਾਫੀ ਜੋਸ਼ ਦੇ ਵਿੱਚ ਨੇ ਤੇ ਭਗਵੰਤ ਮਾਨ ਸਾਹਿਬ ਵੀ ਵਧੀਆ ਕੰਮ ਕਰਦੇ ਹੈਗੇ। ਇਹ ਇਕੱਠ ਜਿਹੜਾ ਹੈ ਸਬੂਤ ਹੈ ਕਿ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈਗੀ ਆ। ਬਾਕੀ ਤੁਹਾਨੂੰ ਅ, ਅੱਗੇ ਤਸਵੀਰਾਂ 'ਚ ਤੁਸੀਂ ਦੇਖ ਲਵੋ, ਤੁਹਾਨੂੰ ਸਾਰੇ ਸ਼ਾਟਸ ਦਿਖਾਣੇ ਹੈ ਜੀ। ਕੰਗ੍ਰੈਚੁਲੇਸ਼ਨਸ ਟੂ ਅਮਨ ਅਰੋੜਾ ਤੇ ਸ਼ੈਰੀ ਕਲਸੀ, ਜਿਨ੍ਹਾਂ ਨੂੰ ਵਧੀਆ ਪ- ਅਹੁਦੇ ਦਿੱਤੇ ਗਏ ਹੈ ਭਗਵੰਤ ਮਾਨ ਦੀ ਸਰਕਾਰ ਵੱਲੋਂ ਤੇ ਆਮ ਆਦਮੀ ਪਾਰਟੀ ਉੱਤਰੀ ਦੇ ਵਿਧਾਇਕ ਮਦਨ ਲਾਲ ਬੱਗਾ ਉਹਨਾਂ ਦੀ ਵੇਟ ਕਰ ਰਹੇ ਹੈ ਤੇ ਮੀਡੀਆ ਨੂੰ ਵੀ ਜੋ ਹੈ ਬਿਆਨ ਦੇਣ ਲੱਗੇ ਹੈਗੇ ਹੈ ਜੀ। ਤੁਸੀਂ ਸੁਣੋ ਉਹਨਾਂ ਨੇ ਕੀ ਕਿਹਾ।
ਤੁਹਾਡੇ ਮਾਧਿਅਮ ਤੋਂ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵਲੰਟੀਅਰ, ਜਿੰਨੇ ਵਰਕਰ ਔਰ ਪੰਜਾਬ ਵਾਸੀ। ਦੋ ਚਾਰ ਦਿਨ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਦੀ ਡਿਊਟੀ ਲਗਾਈ ਹੈ, ਪੰਜਾਬ ਦੀ ਵਾਗਡੋਰ ਸੰਭਾਲੀ ਹੈ, ਕਿਉਂਕਿ ਸੀਐਮ ਸਾਹਿਬ ਦੇ ਬਹੁਤ ਵੱ- ਵੱਡੇ ਰੁਝੇਵੇਂ ਹੋਣ ਕਰਕੇ ਅ, ਪਾਰਟੀ ਪ੍ਰਤੀ ਥੋੜਾ ਟਾਈਮ ਘੱਟ ਨਿਕਲਦਾ ਸੀਗਾ ਤੇ ਸੀਐਮ ਸਾਹਿਬ ਨੇ ਬੜਾ ਢਾਈ ਸਾਲ ਬੜਾ ਵਧੀਆ ਤਰੀਕੇ ਨਾਲ ਪੰਜਾਬ ਨੂੰ ਚਲਾਇਆ ਔਰ ਅੱਜ ਆਉਣ ਵਾਲੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਸੀਐਮ ਸਾਹਿਬ ਨੇ ਆਪਣੇ ਰੁਝੇਵਿਆਂ ਤੋਂ ਥੋੜਾ ਜਿਹਾ ਕੰਮ ਹਟ ਕੇ ਤੇ ਸਾਡੇ ਅਮਨ ਅਰੋੜਾ ਜੀ ਨੂੰ ਡਿਊਟੀ ਸੰਭਾਲੀ ਹੈ। ਮੈਂ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਪੰਜਾਬ ਦੇ ਜਿੰਨਾ ਵਰਕਰ ਹੈ, ਪੰਜਾਬ ਦਾ ਜਿੰਨਾ ਵਲੰਟੀਅਰ ਹੈ, ਬਹੁਤ ਖੁਸ਼ ਹੈ ਔਰ ਤਕਰੀਬਨ ਅੱਜ ਦੀ ਫੇਰੀ ਪੰਜਾਬ ਦੀ ਆਉਣ ਵਾਲੀਆਂ ਚੋਣਾਂ, ਚਾਹੇ ਕਾਰਪੋਰੇਸ਼ਨ ਦੀਆਂ ਨੇ, ਚਾਹੇ ਕੋਈ ਅਲੱਗ ਹੋਰ ਤਰ੍ਹਾਂ ਦੀਆਂ ਚੋਣਾਂ ਆਉਣਗੀਆਂ, ਉਹਦੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਤਕਰੀਬਨ ਮੈਨੂੰ ਆਸ ਹੈ ਕਿ ਇੱਕ ਇੱਕ ਵਰਕਰ, ਇੱਕ ਇੱਕ ਆਮ ਆਦਮੀ ਪਾਰਟੀ ਦਾ ਵਲੰਟੀਅਰ ਅੱਜ ਪੱਬਾਂ ਭਾਰ ਹੈ। ਅੱਜ ਦੇਖ ਰਹੇ ਹੋ ਕਿ ਪੰਜਾਬ ਤੋਂ ਪਟਿਆਲੇ ਤੋਂ ਚੱਲ ਕੇ ਸਵੇਰੇ ਮੈਂ ਕਿਹਾ ਸਾਢੇ ਅੱਠ ਤੋਂ ਚੱਲੇ ਹੋਏ ਆ, ਹਾਲੇ ਤੱਕ ਮੈਨੂੰ ਲੱਗਦਾ ਸਰਹੱਦ ਪਾਰ ਕੀਤਾ ਉਹਨਾਂ ਨੇ। ਇਹਨਾਂ ਲੋਕਾਂ ਦਾ ਕਾਫਲਾ, ਲੋਕਾਂ ਦਾ ਪਿਆਰ ਮਿਲ ਰਿਹਾ। ਮੈਂ ਆਸ ਕਰਦਾ ਕਿ ਲੁਧਿਆਣਾ ਵਾਸੀ ਇਸ ਨੂੰ ਐਕਸੈਪਟ ਕਰਕੇ ਆਉਣ ਵਾਲੀਆਂ ਚੋਣਾਂ ਦੇ ਬਹੁਤ ਵੱਡਾ ਹੁੰਗਾਰਾ ਮਿਲੇਗਾ। ਔਰ ਖਾਸ ਤੌਰ ਤੇ ਮੈਂ ਜਿੱਥੇ ਵਧਾਈ ਦੇਣੀ ਹੈ, ਉੱਥੇ ਆਸ ਹੈ ਕਿ ਵਰਕਰਾਂ ਦੀ ਕੀਮਤ, ਵਰਕਰਾਂ ਦਾ ਜੋ ਕੰਮ ਢਾਈ ਸਾਲ ਦਾ ਕੀਤਾ ਬੋਲਦਾ ਹੈ। ਔਰ ਤਕਰੀਬਨ ਪੰਜਾਬ ਦੇ ਵਿੱਚ ਅੱਜ ਜਿੰਨੀਆਂ ਵੀ ਸਾਡੀਆਂ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ ਆਮ ਆਦਮੀ ਪਾਰਟੀ ਨੇ ਮੱਲਾਂ ਮਾਰੀਆਂ ਨੇ, ਚਾਹੇ ਉਹ ਪਾਰਲੀਮੈਂਟ ਦੇ ਇਲੈਕਸ਼ਨ ਹੋਣ, ਚਾਹੇ ਉਹ ਅਸੈਂਬਲੀ ਦੇ ਇਲੈਕਸ਼ਨ ਹੋਣ, ਚਾਹੇ ਕਮੇਟੀਆਂ ਦੇ ਸਰਪੰਚਾਂ ਦੇ ਇਲੈਕਸ਼ਨ ਹੋਣ, ਉਹਦੇ ਲੋਕਾਂ ਨੇ ਬਹੁਤ ਵੱਡਾ ਪਿਆਰ ਤੇ ਸਤਿਕਾਰ ਦਿੱਤਾ। ਹੁਣ ਜਿਹੜੀਆਂ ਤਾਜ਼ੀਆਂ ਤਾਜ਼ੀਆਂ ਚਾਰ ਬਾਈ ਇਲੈਕਸ਼ਨ ਹੋਈਆਂ ਨੇ, ਉਸ ਵਿੱਚ ਦੋ ਹਜ਼ਾਰ ਬਾਈ ਵਾਲਾ ਇਤਿਹਾਸ ਰਚਾਇਆ ਕਿ ਜਿਹੜੀਆਂ ਰਵਾਇਤੀ ਪਾਰਟੀ ਕਹਿੰਦੀਆਂ ਸੀ ਕਿ ਢਾਈ ਸਾਲ 'ਚ ਆਮ ਆਦਮੀ ਪਾਰਟੀ ਨੇ ਕੀਤਾ ਕੁਛ ਨਹੀਂ, ਵਰਕਰ ਨਾਰਾਜ਼ ਹੈ, ਲੋਕ ਨਾਰਾਜ਼ ਨੇ, ਵੋਟਰ ਨਾਰਾਜ਼ ਨੇ। ਅੱਜ ਵੋਟਰ ਨੇ ਦੱਸ ਦਿੱਤਾ, ਜਿਸ ਤਰ੍ਹਾਂ ਇੱਕ ਸੌ ਸਤਾਰਾਂ ਚੋਂ ਬਾਨਵੇਂ ਦਿੱਤੀਆਂ ਸੀ, ਅੱਜ ਜੇ ਅਸੀਂ ਕੈਲਕੂਲੇਸ਼ਨ ਕਰੀਏ ਚਾਰਾਂ ਚੋਂ ਸਾਨੂੰ ਸਿਰਫ ਤਿੰਨ ਸੀਟਾਂ ਮਿਲੀਆਂ ਨੇ ਔਰ ਤਿੰਨੋਂ ਸੀਟਾਂ ਬਾਨਵੇਂ ਦਾ ਮੁਕਾਬਲਾ ਸੌ ਤੱਕ ਪਹੁੰਚ ਜਾਂਦੀਆਂ ਨੇ। ਇਸ ਕਰਕੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜਿਹੜੀਆਂ ਰਵਾਇਤੀ ਪਾਰਟੀਆਂ ਕੀੜਾ ਦਿਮਾਗ 'ਚ ਵੜ ਕੇ ਬੈਠ ਰੱਖ ਕੇ ਬੈਠੀਆਂ ਸੀ, ਉਹ ਕੱਢ ਦੇਣ। ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੂੰ ਨਕਾਰ ਦੇਣਾ ਹੈ, ਜਿਹੜੀਆਂ ਲੋਕਾਂ ਨੇ ਨਕਾਰਨੇ ਹੈ, ਕਿਉਂਕਿ ਇਹਨਾਂ ਲੋਕਾਂ ਨੇ ਪਿਛਲੇ ਰਵਾਇਤੀ ਪਾਰਟੀਆਂ ਨੇ ਕਿੰਨੇ ਹੀ ਸਾਲ, ਕਿੰਨੀਆਂ ਦਹਾਕੇ ਲੋਕਾਂ ਨੂੰ ਨਕਾਰਿਆ ਸੀ, ਅੱਜ ਲੋਕਾਂ ਨੇ ਇਹਨਾਂ ਨੂੰ ਨਕਾਰਿਆ। ਅੱਜ ਦਾ ਜਿਹੜਾ ਇਕੱਠ ਹੈ, ਠਾਠਾਂ ਮਾਰਦਾ ਇਕੱਠ ਤੁਸੀਂ ਦੇਖ ਰਹੇ ਹੋ, ਇਹ ਸਾਰਾ ਪਿਆਰ ਆਮ ਆਦਮੀ ਪਾਰਟੀ ਦੇ ਨਾਲ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਨਾਲ। ਇਸ ਕਰਕੇ ਇਹਨਾਂ ਇਕੱਠ ਜਿਹੜਾ ਦਰ- ਦਰਸਾ ਰਿਹਾ, ਆਉਣ ਵਾਲੀਆਂ ਚੋਣਾਂ ਦੇ ਵਿੱਚ ਇੱਕ ਤਰਫਾ ਮੁਕਾਬਲਾ ਹੋਏਗਾ ਔਰ ਕਾਰਪੋਰੇਸ਼ਨ ਦੇ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ।
ਧੰਨਵਾਦ ਜੀ।